ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਹਿਮਾਚਲ ਦਾ ਮੀਂਹ ਪੰਜਾਬ 'ਚ ਮਚਾਏਗਾ ਤਬਾਹੀ, ਇੱਕਦਮ ਚੜ੍ਹਿਆ ਘੱਗਰ ਦਾ ਪਾਣੀ। ਇਸ ਦੇ ਨਾਲ ਖਬਰ ਸਾਹਮਣੇ ਆ ਰਹੀ, ਹਿਮਾਚਲ ਪ੍ਰਦੇਸ਼ ਦੇ ਤਿੰਨ ਜ਼ਿਲ੍ਹਿਆਂ ਵਿੱਚ ਬੱਦਲ ਫਟਣ ਮਗਰੋਂ ਲਾਪਤਾ ਪੰਤਾਲੀ ਵਿਅਕਤੀ ਭਾਲ ਲਈ ਚੱਲ ਰਹੀ ਬਚਾਅ ਮੁਹਿੰਮ ਮੁੜ ਸ਼ੁਰੂ ਕੀਤੀ ਗਈ ਹੈ। ਹਾਲਾਂਕਿ ਇਸ ਸੰਬੰਧੀ ਕੋਈ ਸਫਲਤਾ ਨਹੀਂ ਮਿਲੀ ਹੈ। ਅਧਿਕਾਰੀਆਂ ਨੇ ਦੱਸਿਆ ਕਿ ਫੌਜ, ਕੌਮੀ ਆਫਤ ਪ੍ਰਬੰਧ ਬਲ, ਸੂਬਾ ਆਫਤ ਪ੍ਰਬੰਧ ਬਲ, ਕੇਂਦਰ ਉਦਯੋਗਿਕ ਸੁਰੱਖਿਆ ਬਲ, ਪੁਲਿਸ ਅਤੇ ਦੀਆਂ ਟੀਮਾਂ ਤੇ ਕੁੱਲ ਚਾਰ ਸੌ ਦਸ ਬਚਾਅ ਕਰਮੀ ਡਰੋਨਾਂ ਨਾਲ ਮਦਦ ਨਾਲ ਲਾਪਤਾ ਲੋਕਾਂ ਨੂੰ ਭਾਲ ਕਰ ਰਹੇ ਹਨ। ਇਸ ਦੇ ਨਾਲ ਹੀ ਖਬਰ ਸਾਹਮਣੇ ਆ ਰਹੀ ਹੈ ਕਿ ਬੁੱਧਵਾਰ ਰਾਤ ਨੂੰ ਕੁੱਲ ਕੁੱਲੂ ਦੇ ਨਿਰਮੰਡ, ਸਹਿਜ, ਸਮਰਾਲਾ ਇਲਾਕੇ ਜਦਕਿ ਮੰਡੀ ਦੇ ਪ੍ਰਧਾਨ ਤੇ ਸਿੰਥਲਾ ਦੀ ਰਾਮਪੁਰ ਸਬ ਡਿਵੀਜ਼ਨ ਦੀ ਬੱਦਲ ਫਟਣ ਮਗਰੋਂ ਇੱਕ ਹੜ੍ਹ ਵਰਗਾ ਹੁਣ ਤੱਕ ਅੱਠ ਜਣੇ ਮਾਰੇ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਇਸ ਤੋਂ ਬਾਅਦ ਵੀ ਸੂਬੇ ਵਿੱਚ ਲਾਪਤਾ ਬਾਰਿਸ਼ ਜਾਰੀ ਹੈ ਅਤੇ ਜਿਸ ਤੋਂ ਬਾਅਦ ਕਈ ਡੈਮਾਂ ਵਿੱਚ ਪਾਣੀ ਦਾ ਛੱਡਣਾ ਪਿਆ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।